ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਬੜਾ ਪਾਓ। ਇਹਦੇ ਲਈ ਆਪਾਂ ਨੂੰ ਇੱਕ ਚਟਣੀ ਬਣਾਉਣੀ ਪੈਣੀ ਆ। ਇਹਦੇ ਲਈ ਕੁਛ ਮੂੰਗਫਲੀ ਦੇ ਲਏ ਆ ਪੀਸ, ਨਾਰੀਅਲ, ਤਿਲ ਲਊਂਗੀ, ਨਮਕ ਮਿਰਚ ਲਊਂਗੀ। ਹਾਂ, ਮੈਂ ਲੈ ਲਿਆ ਬ੍ਰੈਡ, ਆਲੂ ਲੈ ਲਏ, ਬੋਇਲ ਕਰ ਲਏ, ਬੇਸਣ ਲੈ ਲਿਆ। ਹਾਂਜੀ, ਇਹਨਾਂ ਨੂੰ ਆਪਾਂ ਜਿਹੜੇ ਆਲੂ ਨੇ, ਆਲੂਆਂ ਨੂੰ ਆਪਾਂ ਮੈਸ਼ ਕਰਦੇ ਹਾਂ ਪਹਿਲਾਂ। ਬੇਸਣ ਦਾ ਡੋ ਬਣਾਵਾਂਗੇ ਇੱਕ, ਆਲੂਆਂ ਨੂੰ ਮੈਸ਼ ਕਰਾਂਗੇ। ਹਾਂਜੀ, ਇਹਨੂੰ ਆਪਾਂ ਮੈਸ਼ ਕਰ ਲਵਾਂਗੇ ਸਾਰਿਆਂ ਨੂੰ। ਆਹ ਜਿਹੜਾ ਬੇਸਣ ਲਿਆ ਆਪਾਂ, ਇਹਦੇ ਵਿੱਚ ਆਪਾਂ ਨਮਕ ਮਿਰਚ ਪਾ ਲਵਾਂਗੇ। ਸਵਾਦ ਅਨੁਸਾਰ ਨਮਕ ਮਿਰਚ ਪਾ ਲੈਣਾ ਜੀ। ਨਮਕ ਮਿਰਚ, ਜੀਰਾ ਪਾਊਡਰ ਥੋੜ੍ਹਾ ਜਿਹਾ ਪਾਇਆ। ਇਹਨੂੰ ਪਾਣੀ ਵਿੱਚ ਪਾ ਕੇ ਇਹਨੂੰ ਆਪਾਂ ਇੱਕ ਘੋਲ ਤਿਆਰ ਕਰਾਂਗੇ ਇਹਦਾ। ਨਾ ਹੀ ਪਤਲਾ ਘੋਲ ਹੋਣਾ ਚਾਹੀਦਾ, ਨਾ ਹੀ ਗਾੜ੍ਹਾ।
ਕਸਤੂਰੀ ਮੇਥੀ ਵੀ ਆਪਾਂ ਇਹਦੇ ਵਿੱਚ ਪਾ ਲਵਾਂਗੇ ਸਵਾਦ ਵਧਾਉਣ ਦੇ ਲਈ। ਇਹ ਜਦੋਂ ਕਸਤੂਰੀ ਮੇਥੀ ਪਾਉਂਦੇ ਹਾਂ ਆਪਾਂ, ਸਵਾਦ ਬਹੁਤ ਵਧੀਆ ਇਹ ਬਣ ਕੇ ਤਿਆਰ ਹੁੰਦੇ ਨੇ। ਅਤੇ ਆਪਾਂ ਜਿਹੜੇ ਹੁਣ ਇਹ ਬਣ ਗਿਆ, ਆਲੂ ਨੂੰ ਥੋੜ੍ਹਾ ਜਿਹਾ ਫਿਰ ਮੈਸ਼ ਕਰ ਲਵਾਂਗੇ। 2 ਕੁ ਮਿੰਟ ਇਹਨੂੰ ਆਪਾਂ ਰੈਸਟ 'ਤੇ ਰੱਖ ਦਾਂਗੇ। ਹੁਣ ਇੱਕ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ 2 ਕੁ ਚਮਚੇ ਘਿਓ ਦੇ ਪਾਏ ਆ। ਇਹ 'ਚ ਆਪਾਂ ਹੁਣ ਇੱਕ ਚਟਣੀ ਤਿਆਰ ਕਰਾਂਗੇ। ਮੂੰਗਫਲੀ ਪਾਤੀ ਥੋੜ੍ਹੀ ਜਿਹੀ, ਆਪਾਂ ਇਹਨੂੰ ਥੋੜ੍ਹਾ ਜਿਹਾ ਹੀ ਪਕਾਵਾਂਗੇ ਇਹਨੂੰ ਆਪਾਂ। ਫਿਰ ਆਪਾਂ ਇਹਦੇ ਵਿੱਚ ਜਿਹੜਾ ਨਾਰੀਅਲ, ਤਿਲ ਪਾ ਦੇਵਾਂਗੇ। ਤਿਲਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਫਿਰ ਨਾਰੀਅਲ ਪਾ ਦੇਵਾਂਗੇ, ਨਾਰੀਅਲ ਨੂੰ ਵੀ ਆਪਾਂ ਸੇਕ ਲਵਾਵਾਂਗੇ। ਤਿੰਨਾਂ ਚੀਜ਼ਾਂ ਨੂੰ ਆਪਾਂ ਸੇਕ ਲਵਾ ਕੇ ਗੈਸ ਨੂੰ ਕਰ ਦੇਵਾਂਗੇ ਬੰਦ। ਅਤੇ ਇਹਦੇ ਵਿੱਚ ਆਪਾਂ ਹੁਣ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਕਸ਼ਮੀਰੀ ਲਾਲ ਮਿਰਚ ਪਾਤੀ 1 ਚਮਚ, ਅੱਧਾ ਚਮਚ ਨਮਕ ਦਾ ਪਾ ਕੇ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ 'ਚ ਆਪਾਂ ਇਹਨੂੰ ਮਿਕਸੀ ਕਰ ਦੇਵਾਂਗੇ। ਮਿਕਸੀ ਇਹ ਕਰਕੇ ਇਹਨੂੰ ਇੱਕ ਆਪਾਂ ਪੇਸਟ ਤਿਆਰ ਕਰ ਲਵਾਂਗੇ। ਹੁਣ ਇੱਕ ਪਾਸੇ ਆਪਾਂ ਕੜਾਹੀ ਰੱਖਤੀ, ਇਹਦੇ ਵਿੱਚ ਤੇਲ ਪਾ ਲਿਆ। ਤੇਲ ਆਪਾਂ ਗਰਮ ਕਰਾਂਗੇ।
ਫਿਰ ਆਪਾਂ ਗੋਲ ਗੋਲ ਆਲੂਆਂ ਦੇ ਜਿੱਦਾਂ ਪੇੜਾ ਬਣਾਉਂਦੇ ਹਾਂ, ਗੋਲ ਗੋਲ ਬਣਾ ਕੇ ਬੇਸਣ ਦੇ ਨਾਲ ਲਬੇੜ ਕੇ ਅਤੇ ਆਪਾਂ ਇਹਨੂੰ ਫਰਾਈ ਕਰ ਲਵਾਂਗੇ। ਛੋਟੇ ਛੋਟੇ ਬਾਉਲਸ ਆਪਾਂ ਤਿਆਰ ਕਰ ਲਵਾਂਗੇ। ਮੇਨ ਕੰਮ ਹੁੰਦਾ ਚਟਣੀ ਦਾ। ਇਹ ਤਾਂ ਛੋਟੇ ਛੋਟੇ ਬਾਉਲ ਆਪਾਂ ਉੱਦਾਂ ਵੀ ਜਿੱਦਾਂ ਪਕੌੜੇ ਬਣਾਉਂਦੇ ਹਾਂ, ਉੱਦਾਂ ਇਹ ਬਣ ਜਾਂਦੇ ਆ। ਹਾਂਜੀ, ਇਹਨੂੰ ਵੀ ਨਾ ਤੇਜ਼ ਅੱਗ ਰੱਖਣੀ ਆ, ਨਾ ਘੱਟ ਰੱਖਣੀ ਆ, ਮੀਡੀਅਮ ਗੈਸ ਰੱਖਣਾ, ਨਹੀਂ ਇਹ ਜਲ ਜਾਣਗੇ। ਇਹਨਾਂ ਨੂੰ ਪਾਸੇ ਪਲਟ ਦੇਵਾਂਗੇ ਆਪਾਂ, ਦੂਸਰੇ ਪਾਸੇ ਵੀ ਸੇਕ ਲਵਾਵਾਂਗੇ। ਹਾਂਜੀ, ਹੁਣ ਆਪਣੇ ਬਣ ਕੇ ਤਿਆਰ ਆ ਜੀ। ਆਪਾਂ ਇਹਨੂੰ ਪਲੇਟ ਵਿੱਚ ਕੱਢ ਲਵਾਂਗੇ। ਸਾਰਿਆਂ ਨੂੰ ਪਲੇਟ ਵਿੱਚ ਕੱਢ ਲਵਾਂਗੇ ਆਪਾਂ। ਸਲੋ ਅੱਗ 'ਤੇ ਬਣਾਵਾਂਗੇ ਤਾਂ ਇਹ ਵਿੱਚੋਂ ਸਾਰੇ ਐਨ ਪੱਕ ਜਾਣਗੇ। ਜੇ ਆਪਾਂ ਤੇਜ਼ ਅੱਗ 'ਤੇ ਬਣਾਏ, ਫਿਰ ਇਹ ਉੱਪਰ ਉੱਪਰ ਪੱਕ ਗਏ, ਵਿੱਚੋਂ ਕੱਚੇ ਰਹਿ ਜਾਣਗੇ। ਹਾਂਜੀ, ਹੁਣ ਆਪਾਂ ਜਿਹੜਾ ਇਹ ਲਿਆ ਵਾ, ਇਹਨੂੰ ਆਪਾਂ ਵਿਚਾਲਿਓਂ ਕੱਟ ਲੈਣਾ। ਹਾਂਜੀ, ਵਿਚਾਲਿਓਂ ਕੱਟ ਲੈਣਾ ਦੋਨਾਂ ਨੂੰ। ਫਿਰ ਆਪਾਂ ਇਹਦੇ ਵਿੱਚ ਫੀਲਿੰਗ ਕਰਦੇ ਹਾਂ।
ਜਿਹੜੀ ਚਟਣੀ ਬਣਾਈ ਸੀ, ਉਹ ਮਿਕਸੀ ਕਰ ਲਈ ਸੀ ਮੈਂ। ਤੇ ਤਿਲ ਮੂੰਗਫਲੀ ਦੀ ਜਿਹੜੀ ਚਟਣੀ ਸੀ ਨਾਰੀਅਲ ਦੀ, ਉਹ ਆਪਾਂ ਪਹਿਲਾਂ ਉਹਨੂੰ ਲਾਵਾਂਗੇ। ਹਾਂਜੀ, ਇਹਦੇ ਉੱਪਰ ਵੀ ਆਪਾਂ, ਬੜੇ ਦੇ ਉੱਪਰ ਵੀ ਆਪਾਂ ਇਹ ਥੋੜ੍ਹੀ ਜਿਹੀ ਚਟਣੀ ਲਾ ਦੇਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਦਬਾ ਦਾਂਗੇ ਥੱਲੇ ਨੂੰ। ਹਾਂਜੀ, ਇਹ ਤੇ ਜੇ ਤੁਸੀਂ ਪੁਦੀਨੇ ਦੀ ਚਟਣੀ ਤੇ ਇਸ ਜਿਹੜੀ ਆਪਾਂ ਚਟਣੀ ਬਣਾਈ ਆ, ਇਹਦੇ ਨਾਲ ਵੀ ਤੁਸੀਂ ਸਰਵ ਕਰ ਸਕਦੇ ਹੋ। ਦੇਖੋ ਜੀ, ਆਪਣਾ ਪਾਓ ਵੜਾ ਬਣ ਕੇ ਤਿਆਰ ਆ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹੁਣ ਆਪਾਂ ਜਿਹੜੀ ਚਟਣੀ ਆ, ਇਹਦੇ ਉੱਤੇ ਥੋੜ੍ਹੀ ਥੋੜ੍ਹੀ ਪਾ ਦੇਵਾਂਗੇ। ਹੁਣ ਆਪਾਂ ਇਹ ਜਿਹੜੀ ਚਟਣੀ ਜਿਹੜੀ ਇਹਦੇ ਨਾਲ ਵੀ ਤੁਸੀਂ ਖਾਓਗੇ, ਇਹਦੇ ਨਾਲ ਵੀ ਤੁਹਾਨੂੰ ਬਹੁਤ ਵਧੀਆ ਲੱਗੂਗੀ। ਜਿਹੜੀ ਪੁਦੀਨੇ ਦੀ ਚਟਣੀ ਹੁੰਦੀ ਆ, ਉਹਦੇ ਨਾਲ ਵੀ ਤੁਸੀਂ ਇਹ ਸਰਵ ਕਰ ਸਕਦੇ ਹੋ। ਦੇਖੋ ਜੀ, ਆਪਣੀ ਸਾਰੀ ਚੀਜ਼ ਤਿਆਰ ਆ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਸਪੋਰਟ ਦੀ ਜ਼ਰੂਰਤ ਆ ਜੀ ਸਾਨੂੰ। ਹਾਂਜੀ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।